ਵੱਲੋਂ ਤੇ ਉਹਨਾਂ ਦੇ ਜਿੰਨੇ ਵੀ ਬੱਚੇ ਹੋਣਗੇ, ਉਹਨਾਂ ਨੂੰ ਡੋਨੇਟ ਕਰਨਾ ਹੈ, ਮਤਲਬ ਬੈਗ ਹੋ ਗਏ, ਕਾਪੀਜ਼ ਹੋ ਗਈਆਂ, ਉਹਨਾਂ ਦੇ ਖਾਣ ਫੂਡ ਹੋ ਗਿਆ, ਉਹ ਚੀਜ਼ਾਂ ਸਾਰੀਆਂ ਡੋਨੇਟ ਕਰਨੀਆਂ।
ਕੰਪਨੀ ਨੇ ਸਾਨੂੰ ਮੌਕਾ ਦਿੱਤਾ ਚੈਰਿਟੀ ਇਵੈਂਟ ਕਰਵਾਉਣ ਦਾ। ਉਹਦੇ ਅਕੋਰਡਿੰਗ ਅਸੀਂ ਡੋਨੇਸ਼ਨ ਦੇ ਵਿੱਚ ਬੱਚਿਆਂ ਨੂੰ ਜਿਵੇਂ ਸਟੇਸ਼ਨਰੀ, ਬੈਗ ਵਗੈਰਾ ਡਿਸਟਰੀਬਿਊਟ ਕਰਦੇ ਹਾਂ।
ਕਿੰਨੇ ਬੱਚਿਆਂ ਨੂੰ ਕੀਤੇ ਜਾਂਦੇ?
110 ਬੱਚਿਆਂ ਨੂੰ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਮੈਂ ਜੀ।
ਮੇਰਾ ਨਾਮ ਬੇਅੰਤ ਕੌਰ ਹੈ।
ਹਾਂਜੀ, ਕੀ ਪ੍ਰੋਗਰਾਮ ਕੀ ਰੱਖਿਆ ਹੋਇਆ, ਕਿਹੜੇ ਸਕੂਲ ਚ ਹੈਗਾ?
BMC ਕੰਪਨੀ ਵੱਲੋਂ ਚੈਰਿਟੀ ਰੱਖੀ ਗਈ ਹੈ, NGO, smile NGO ਵੱਲੋਂ, ਤੇ ਉਹਨਾਂ ਦੇ ਜਿੰਨੇ ਵੀ ਬੱਚੇ ਹੋਣਗੇ, ਉਹਨਾਂ ਨੂੰ ਡੋਨੇਟ ਕਰਨਾ ਹੈ, ਮਤਲਬ ਬੈਗ ਹੋ ਗਏ, ਕਾਪੀਜ਼ ਹੋ ਗਈਆਂ, ਉਹਨਾਂ ਦੇ ਖਾਣ ਫੂਡ ਹੋ ਗਿਆ, ਉਹ ਚੀਜ਼ਾਂ ਸਾਰੀਆਂ ਡੋਨੇਟ ਕਰਨੀਆਂ।
ਕਿਹੜੇ ਸਕੂਲ ਚ ਕੀਤੇ ਜਾ ਰਹੇ, ਕਿੰਨੇ?
ਲਾਲ ਸਿੰਘ ਸਮਾਰਟ ਸਕੂਲ, ਲਾਲ ਸਿੰਘ ਬਸਤੀ ਚ ਕਰਨਾ ਹੈ ਪ੍ਰੋਗਰਾਮ ਇਹ।
ਕਿੰਨੇ ਬੱਚਿਆਂ ਨੂੰ ਕੀਤੇ ਜਾ?
110 ਬੱਚਿਆਂ ਨੂੰ।
ਹਾਂਜੀ, ਕੀ ਨਾਮ ਹੈ ਜੀ?
ਜਸਦੀਪ ਕੌਰ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਪ੍ਰੋਗਰਾਮ ਰੱਖਿਆ?
ਬਸ ਇਹੀ ਕਹਿਣਾ ਚਾਹਾਂਗੇ ਕਿ ਇੱਕ ਕੰਪਨੀ ਹੈ BMC ਦਾ, BMC India limited, ਔਰ ਇਹਨਾਂ ਦਾ ਇੱਕ YouTube ਤੇ ਵਰਕ ਹੈ ਵੀਡੀਓਜ਼ ਨੂੰ ਲਾਈਕ ਤੇ ਸਬਸਕ੍ਰਾਈਬ ਕਰਵਾਉਣ ਦਾ। ਉਹਦੇ ਅੰਡਰ ਅਸੀਂ ਕੰਪਨੀ ਨਾਲ ਜੁੜੇ ਹੋਏ ਹਾਂ। ਕੰਪਨੀ ਨੇ ਸਾਨੂੰ ਮੌਕਾ ਦਿੱਤਾ ਚੈਰਿਟੀ ਇਵੈਂਟ ਕਰਵਾਉਣ ਦਾ। ਉਹਦੇ ਅਕੋਰਡਿੰਗ ਅਸੀਂ ਡੋਨੇਸ਼ਨ ਦੇ ਵਿੱਚ ਬੱਚਿਆਂ ਨੂੰ ਜਿਵੇਂ ਸਟੇਸ਼ਨਰੀ, ਬੈਗ ਵਗੈਰਾ ਡਿਸਟਰੀਬਿਊਟ ਕਰਦੇ ਹਾਂ, ਜਿਹਦਾ ਪੂਰੇ ਦਾ ਪੂਰਾ ਕ੍ਰੈਡਿਟ ਕੰਪਨੀ ਨੂੰ ਜਾਂਦਾ ਹੈ, ਕਿਉਂਕਿ ਸਾਰਾ ਜੋ ਵੀ ਇਹਦੇ ਐਕਸਪੈਂਸ ਹੈ, ਉਹ ਕੰਪਨੀ ਵੱਲੋਂ ਦਿੱਤੇ ਗਏ।
ਕਿੱਥੇ ਰੱਖਿਆ ਗਿਆ ਪ੍ਰੋਗਰਾਮ ਇਹ?
ਸਰਕਾਰੀ ਸਮਾਰਟ ਸਕੂਲ, ਲਾਲ ਸਿੰਘ ਨਗਰ, ਬਠਿੰਡਾ।
ਪਹਿਲਾਂ ਵੀ ਕੀਤੇ ਗਏ ਨੇ ਕਈ ਪ੍ਰੋਗਰਾਮ ਇੱਦਾਂ?
ਨਹੀਂ, ਇਸ ਤੋਂ ਪਹਿਲਾਂ ਅਸੀਂ ਕੰਪਨੀ ਦੀ ਇੱਕ ਆਫਲਾਈਨ ਮੀਟਿੰਗ ਕੀਤੀ ਸੀ। ਚੈਰਿਟੀ ਇਵੈਂਟ ਸਾਡਾ ਫਸਟ ਇਵੈਂਟ ਹੈ।
ਕਿੰਨੇ ਬੱਚਿਆਂ ਨੂੰ ਕੀਤੇ ਜਾਂਦੇ?
110 ਬੱਚਿਆਂ ਨੂੰ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।